ਹਾਂ, ਇਹ ਕਿੱਸਾ ਹੈ ਪਰਸੋਂ ਰਾਤ ਦਾ, ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਮੇਰੇ ਬਾਪੂ ਦੀ ਪੱਗ ਨਾਲ ਗੱਲਬਾਤ ਦਾ। ਹਾਂ, ਇਹ ਕਿੱਸਾ ਹੈ ਪਰਸੋਂ ਰਾਤ ਦਾ, ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਮੇਰੇ ਬਾਪੂ ਦੀ ਪੱਗ ਨਾਲ ਗੱਲਬਾਤ ਦਾ। ਪਰਸੋਂ ਬਾਪੂ ਤੂੜੀ ਢੋਣ ਗਿਆ ਸੀ, ਘਰ ਆ ਕੇ ਪੱਗ ਲਾਹ ਕੇ ਨਹਾਉਣ ਗਿਆ ਸੀ। ਮੈਂ ਪੱਗ ਨੂੰ ਕਿਹਾ, ਤੂੰ ਤਾਂ ਬਾਪੂ ਦੀ ਸਰਦਾਰੀ ਐ, ਜਾਨ ਤੋਂ ਵੱਧ ਪਿਆਰੀ ਐ, ਧੀਆਂ ਦੀ ਇੱਜ਼ਤ ਤੇ ਪੁੱਤਾਂ ਦੀ ਉਡਾਰੀ ਐ, ਪਰ ਪਿਛਲੇ ਕੁਝ ਦਿਨਾਂ ਤੋਂ ਲੱਗਦਾ ਹੈ ਜਿਵੇਂ ਕੋਈ ਬਾਜ਼ੀ ਹਾਰੀ ਐ। ਹੌਂਕਾ ਜਿਹਾ ਭਰ ਕੇ ਪੱਗ ਬੋਲੀ, ਉਹਨੇ ਸਮਾਜ ਦੇ ਤਾਣੇ ਬਾਣੇ ਦੀ ਪਰਤ ਫੋਲੀ। ਕਹਿੰਦੀ, ਸੂਹੇ ਵੇ ਚੀਰੇ ਵਾਲਿਆ, ਮੈਂ ਕਹਿੰਨੀ ਆ, ਜਿਨ੍ਹਾਂ ਧੀਆਂ ਦੀ ਇੱਜ਼ਤਾਂ ਉਹਨਾਂ ਦੇ ਵਿਆਹ ਵੇਲੇ ਜਾਂ ਦਾਜ ਵੇਲੇ ਮੈਨੂੰ ਪੁੱਛੋ ਕਿਹਦੇ ਕਿਹਦੇ ਪੈਰੀਂ ਪੈਣੀ ਆ। ਜਿਨ੍ਹਾਂ ਪੁੱਤਾਂ ਦੀ ਮੈਂ ਉਡਾਰੀ ਆਂ, ਅੱਜ ਕੱਲ ਉਹਨਾਂ ਹੱਥੋਂ ਹੀ ਢਹਿਨੀ ਆ। ਹੁਣ ਤਾਂ ਬਸ ਇੱਕ ਮਜਬੂਰੀ ਨੂੰ ਤੁਹਾਡੇ ਬਾਪੂਆਂ ਦੇ ਸਿਰਾਂ ਤੇ ਜਾ ਕੇ ਬਹਿਨੀ ਆ। ਜਿਵੇਂ ਸਿਵਿਆਂ 'ਚ ਬਲਦੀ ਅੱਗ ਚੰਗੀ ਨਹੀਂ ਲੱਗਦੀ, ਉਵੇਂ ਹੁਣ ਮੈਨੂੰ ਮੇਰੇ ਬਾਪੂ ਦੇ ਸਿਰ ਤੇ ਪੱਗ ਚੰਗੀ ਨਹੀਂ ਲੱਗਦੀ। ਇਹ ਵਰੀਆਂ, ਇਹ ਦਾਜ, ਇਹ ਰੀਤੀਆਂ, ਇਹ ਰਿਵਾਜ, ਪਤਾ ਨਹੀਂ ਹਰ ਰੋਜ਼ ਕਿੰਨੀਆਂ ਪੱਗਾਂ ਰੋਲਦੇ ਨੇ। ਸਮਝ ਨਹੀਂ ਆਉਂਦੀ ਕਿਉਂ ਲੋਕ ਇੱਕ ਦੂਜਿਆਂ ਦੇ ਸਿਵਿਆਂ ਦੀਆਂ ਅੱਗਾਂ ਫਰੋਲਦੇ ਨੇ। ਹਾਂ, ਇਹ ਕਿੱਸਾ ਹੈ ਪਰਸੋਂ ਰਾਤ ਦਾ, ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਆਪਣੇ ਬਾਪੂ ਦੀ ਪੱਗ ਨਾਲ ਗੱਲਬਾਤ। ਆਪਣੇ ਵੱਲੋਂ ਹਰ ਬੰਦਾ ਜੋ ਸਮਾਜ ਦੇ ਵਿੱਚ ਵਿਚਰਦਾ ਹੈ, ਆਪਣੇ ਵੱਲੋਂ ਬੈਸਟ ਕਰਨ ਦੀ ਕੋਸ਼ਿਸ਼ ਕਰਦਾ ਹੈ। ਮੈਂ ਵੀ ਦੇਖਿਆ, ਚੁੱਲ੍ਹਿਆਂ ਨੂੰ ਦੇਖਿਆ ਮੈਂ ਪੰਜਾਬ ਦਿਆਂ ਨੂੰ, ਚੁੱਲ੍ਹਿਆਂ ਦੀਆਂ ਅੱਗਾਂ ਜਿਹੜੀਆਂ ਠੰਡੀਆਂ ਹੋ ਰਹੀਆਂ ਨੇ। ਤਾਂ ਕਵਿਤਾ ਦਾ ਨਾਮ ਹੈ ਚੁੱਲ੍ਹਾ। ਕਹਿੰਦੇ ਚੁੱਲ੍ਹਿਆਂ ਦੀ ਅੱਗ ਵਸਦੇ ਘਰਾਂ ਦੀ ਨਿਸ਼ਾਨੀ ਹੁੰਦੀ ਹੈ। ਕਹਿੰਦੇ ਚੁੱਲ੍ਹਿਆਂ ਦੀ ਅੱਗ ਵਸਦੇ ਘਰਾਂ ਦੀ ਨਿਸ਼ਾਨੀ ਹੁੰਦੀ ਹੈ। ਕਈ ਵਾਰੀ ਚੁੱਲ੍ਹਾ ਆਪਣਾ ਪਰ ਅੱਗ ਬਗਾਨੀ ਹੁੰਦੀ ਹੈ। ਮੈਂ ਵੀ ਪੰਜਾਬ ਦੇ ਸਰਕਾਰੀ ਮਾਸਟਰਾਂ ਵਾਂਗੂ ਤਿਆਰੀ ਕੀਤੀ, ਪੰਜਾਬ ਦੇ ਚੁੱਲ੍ਹਿਆਂ ਦੀ ਚੁੱਲਦਮ ਸ਼ੁਮਾਰੀ ਕੀਤੀ। ਨਾਮ ਚੁੱਲ੍ਹਾ, ਜ਼ਾਤ ਮਿੱਟੀ, ਮਾਂ ਬੋਲੀ ਅੱਗ ਲਿਖੋ ਜੀ। ਦਿਨ ਰਾਤ ਤਪਦਾ ਹਾਂ, ਖਪਦਾ ਹਾਂ, ਇਹ ਅਲੱਗ ਲਿਖੋ ਜੀ। ਉਮਰ ਦੀ ਡਿਟੇਲ ਸਾਰੀ ਦਿਓ, ਪਰਿਵਾਰ ਬਾਰੇ ਜਾਣਕਾਰੀ ਦਿਓ। ਤਾਂ ਚੁੱਲ੍ਹਾ ਕਹਿੰਦਾ, ਜਦੋਂ ਇਹ ਪਰਿਵਾਰ ਪੰਦਰਾਂ ਜੀਆਂ ਦਾ ਹੁੰਦਾ ਸੀ, ਦਾਦਾ ਦਾਦੀ, ਚਾਚਾ ਚਾਚੀ ਤੇ ਪੁੱਤਾਂ ਧੀਆਂ ਦਾ ਹੁੰਦਾ ਸੀ, ਉਦੋਂ ਮੈਂ ਕੱਲਾ ਇਹਨਾਂ ਨੂੰ ਸੰਭਾਲਦਾ ਸੀ, ਦਿਨ ਰਾਤ ਖਪਦਾ ਸੀ, ਤਪਦਾ ਸੀ ਤੇ ਇਹਨਾਂ ਦਾ ਪੇਟ ਪਾਲਦਾ ਸੀ। ਉਹ ਤੋਂ ਬਾਅਦ ਇਹ ਸਾਰੇ ਹੋ ਗਏ ਲੱਗੋ ਲੱਗ, ਵੰਡੀ ਗਈ ਫਿਰ ਮੇਰੀ ਵੀ ਛੇ ਚੁੱਲ੍ਹਿਆਂ ਵਿੱਚ ਅੱਗ। ਤਿੰਨ ਘਰ ਕਰਜ਼ਈ ਨੇ, ਤਿੰਨ ਘਰ ਕਰਜ਼ਈ ਨੇ, ਦੋ ਨਸ਼ਈ ਨੇ, ਇੱਕ ਬਾਹਰ ਨਿਕਲ ਗਿਆ।
ਤਿੰਨ ਘਰ ਕਰਜ਼ਈ ਨੇ, ਦੋ ਨਸ਼ਈ ਨੇ, ਇੱਕ ਬਾਹਰ ਨਿਕਲ ਗਿਆ। ਮੇਰੇ ਹੱਥੋਂ ਤਾਂ ਜੀ ਸਮਝੋ ਸਾਰਾ ਪਰਿਵਾਰ ਨਿਕਲ ਗਿਆ। ਅਸੀਂ ਚੁੱਲ੍ਹੇ ਹਾਂ, ਸਾਡੀ ਚੁੱਲ੍ਹਿਆਂ ਦੀ ਜ਼ਿੰਦਗੀ ਵੀ ਅਜੀਬ ਹੁੰਦੀ ਹੈ। ਅੱਜ ਕੱਲ ਤਾਂ ਜੀ ਸਾਨੂੰ ਕਦੇ-ਕਦੇ ਅੱਗ ਨਸੀਬ ਹੁੰਦੀ ਹੈ। ਮੁੱਕਦੀ ਗੱਲ ਹੈ ਜੀ, ਕਬੂਤਰ ਦੇ ਅੱਖਾਂ ਮੀਚਣ ਨਾਲ ਕਿੱਥੇ ਖਤਰੇ ਟਲਦੇ ਨੇ। ਅੱਜ ਕੱਲ ਪੰਜਾਬ 'ਚ ਅਸੀਂ ਠੰਡੇ ਹਾਂ, ਪਰ ਸਿਵੇ ਜ਼ਿਆਦਾ ਬਲਦੇ ਨੇ। ਤੁਸੀਂ ਐਦਾਂ ਦਾ ਭਗਵੰਤ ਮਾਨ ਕਦੇ ਨਹੀਂ ਸੁਣਿਆ ਹੋਣਾ, ਹੈ ਨਾ? ਸੀਰੀਅਸ ਜਾਂ ਐਵੇਂ।